ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਕੇਂਦਰ ਦੀ, ਇੱਕ ਅਜਿਹੇ ਧਾਰਮਿਕ ਸੰਸਥਾ ਦੀ, ਇੱਕ ਅਜਿਹੇ ਘਰ ਦੀ ਜਿੱਥੇ ਅਹ, ਗਰੀਬ ਕੰਨਿਆਵਾਂ ਦੇ ਜਿੱਥੇ ਵਿਆਹ ਕੀਤੇ ਜਾਂਦੇ ਨੇ, ਮਰੀਜ਼ਾਂ ਦਾ ਸਹਾਰਾ ਬਣਿਆ ਜਾਂਦਾ ਹੈ, ਬੇਸਹਾਰਿਆਂ ਦਾ ਸਹਾਰਾ ਬਣਿਆ ਜਾਂਦਾ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ, ਈਵਨ ਨਸ਼ੇ ਤਿਆਗਣ ਦੇ ਵਿੱਚ ਉਹਨਾਂ ਦੀ ਅਹ, ਮਦਦ ਵੀ ਕੀਤੀ ਜਾਂਦੀ ਹੈ। ਤੇ ਅਸੀਂ ਗੱਲ ਕਰ ਰਹੇ ਹਾਂ ਪਿੰਡ ਡਸਕੇ ਦੇ ਉਦਾਸੀਨ ਅ, ਡੇਰੇ ਦੀ। ਅ, ਮੁਖੀ ਨੇ ਅ, ਪਰਮਜੀਤ ਸਿੰਘ ਜੀ ਭੱਟੀ ਤੇ ਮੁਖੀ ਰਾਮਦਾਸ trust ਤੋਂ ਚਲਾ ਰਹੇ ਨੇ ਤੇ ਪਿਛਲੇ ਕਾਫੀ ਲੰਬੇ ਤੋਂ ਚਲਾ ਸਮੇਂ ਤੋਂ ਚਲਾ ਰਹੇ ਨੇ। ਅ, ਭੱਟੀ ਸਾਹਿਬ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ।
ਹਾਂਜੀ, ਵਾਹਿਗੁਰੂ ਹਾਂਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭੱਟੀ ਸਾਹਿਬ, ਅ, ਜਿਹੜਾ ਤੁਸੀਂ ਇਹ trust ਚਲਾ ਰਹੇ ਹੋ, ਕਿੰਨੇ ਸਮੇਂ ਤੋਂ ਚਲਾ ਰਹੇ ਹੋ ਤੇ ਕਦੋਂ ਤੋਂ ਤੁਸੀਂ ਇੱਥੇ ਗੱਦੀ ਨਸ਼ੀਨ ਹੋਏ ਹੋ?
ਹਾਂਜੀ, ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਆਪਣੀ ਇਸ ਵਿਚਾਰ ਨੂੰ, ਇਸ ਪ੍ਰੋਗਰਾਮ ਨੂੰ ਦੇਖ ਰਹੀ ਹੈ, ਉਹਨਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ
ਬੋਲ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।
ਕੀ ਜ-
ਸੋ ਲਗਾਤਾਰ ਤਕਰੀਬਨ ਇਸ ਸਥਾਨ ਤੇ ਮੈਨੂੰ ਪੰਦਰਾਂ ਸੋਲਾਂ ਸਾਲ ਸੇਵਾ ਨਿਭਾਉਂਦਿਆਂ ਨੂੰ ਇਸ ਸਥਾਨ ਤੇ ਹੋ ਗਿਆ ਹੈ। ਸੋ ਇਸ ਸਥਾਨ ਦੇ ਉੱਪਰ ਅਸੀਂ ਨੇ ਇੱਕ ਗਰੀਬਾਂ ਦੀ ਭਲਾਈ ਦੇ ਲਈ ਜੋ ਪਿਛਲੇ ਕਾਫੀ ਸਮੇਂ ਤੋਂ ਸੰਗਤਾਂ ਦੇ ਵਿੱਚ ਉਹਨਾਂ ਦੀ ਸੇਵਾ ਕਰਨ ਵਾਸਤੇ trust ਹੈ ਜਿਹੜਾ ਉਹ ਬਣਾਇਆ ਸੀ, ਧੰਨ ਧੰਨ guru ramdas welfare society register ਇੱਕ ਸੌ ਇਕੱਤੀ। ਸੋ ਇਹਦੇ ਤਹਿਤ ਆਪਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਕੰਮਾਂ ਵਾਸਤੇ, ਵੱਖ-ਵੱਖ ਗਰੀਬਾਂ ਦੀ ਮਦਦ ਵਾਸਤੇ ਜਿਹੜੇ ਕੰਮਕਾਜ ਨੇ ਉਹ ਕੀਤੇ ਜਾ ਰਹੇ।
ਅ, ਪਰਮ ਜੀ, ਇੱਕ ਗੱਲ ਦੱਸੋ ਵੀ ਜਿਸ ਤਰ੍ਹਾਂ ਹੁਣ ਅ, ਨੋ ਜਿਹੜੇ ਨੌਜਵਾਨ ਨੇ ਉਹ ਕੁਰਾਹੇ ਪਏ ਹੋਏ ਨੇ ਤੇ ਅ, ਚੰਗੇ ਘਰਾਂ ਦੇ ਜਿਹੜੇ ਬੱਚੇ ਨੇ ਜਾਂ normal mid mid line family ਕਹਿ ਲਈਏ, ਉਹਨਾਂ ਦੇ ਜਿਹੜੇ ਜਵਾਕ ਨੇ, ਪੜ੍ਹੇ ਲਿਖੇ ਐਜੂਕੇਟਡ ਨੇ, ਉਹ ਨਸ਼ਿਆਂ ਦੀ ਦਲਦਲ ਦੀ ਭੇਟ ਚੜ੍ਹ ਰਹੇ ਨੇ। ਉਹਦੇ ਵਾਸਤੇ ਆਪਣੇ trust ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ?
ਸਾਡੇ trust ਵੱਲੋਂ ਦੇਖੋ ਜੀ, ਪਹਿਲੇ ਨੰਬਰ ਤੇ ਤਾਂ ਜਿੰਨੇ ਵੀ ਸਾਡੇ ਬੱਚੇ ਖੇਡਾਂ ਵੱਲ ਜਾ ਰਹੇ ਆ, ਉਹਨਾਂ ਨੂੰ ਖੇਡਾਂ ਵਾਸਤੇ ਜਿਸ ਵੀ ਸਮਾਨ ਦੀ ਲੋੜ ਹੈ ਉਹ ਅਸੀਂ ਨੇ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਹੋਈ ਹੈ ਕਿ ਕਿਸੇ ਨੂੰ ਵੀ ਕੋਈ ਬੱਚਾ ਪਹਿਲਵਾਨੀ ਕਰਨਾ ਚਾਹੁੰਦਾ, ਉਹਨੂੰ ਘਿਓ ਦੀ ਲੋੜ ਹੈ, ਅਸੀਂ ਘਿਓ ਲੈ ਕੇ ਦਿੰਦੇ ਹਾਂ। ਕੋਈ ਬੱਚਾ ਕ੍ਰਿਕਟ ਦੇ ਖਿਡਾਰੀ ਬਣਨਾ ਚਾਹੁੰਦਾ ਨਸ਼ਿਆਂ ਤੋਂ ਬਚ ਕੇ, ਉਹਦੇ ਵਾਸਤੇ ਸਾਰਾ ਸਮਾਨ ਹੈ, ਜਿੰਨੀ ਵੀ ਕਿੱਟ ਹੈ ਉਹ ਦਿੱਤੀ ਜਾਂਦੀ ਹੈ। ਕੋਈ ਕਬੱਡੀ ਦੇ ਖਿਡਾਰੀ ਨੇ, ਕੋਈ ਕਿਸੇ ਗਰਾਊਂਡ ਵਾਸਤੇ, ਗਰਾਊਂਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੰਮਕਾਜ ਕਰਨ ਵਾਲਾ ਉਹ ਕਰਵਾ ਕੇ ਦਿੰਦੇ ਹਾਂ। ਬਾਕੀ ਹਰ ਰੋਜ਼ ਇੱਥੇ ਅਸੀਂ ਨੌਜਵਾਨਾਂ ਨੂੰ ਸੱਦ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਔਰ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਉਹਨਾਂ ਦੇ ਮਾਤਰਾ ਸਾਹਿਬ ਦੇ ਪਾਠ ਕਰਾ ਕੇ ਵੀ ਇਸ ਸਥਾਨ ਤੋਂ ਅਸੀਂ ਉਹਨਾਂ ਨੂੰ ਵਧੀਆ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਨਸ਼ਿਆਂ ਤੋਂ ਬਚ ਸਕਣ।
ਆਪਣੇ trust ਵੱਲੋਂ ਜਿਹੜੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ, ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਜਿਹੜੇ ਵਿਆਹ ਵੀ ਕਰਾਏ ਜਾਂਦੇ ਨੇ, ਤੇ ਉਹ ਕਿੰਨੇ ਕੁ ਆਪਾਂ ਹੁਣ ਤੱਕ ਜਿਹੜੇ ਇਹ ਪਰਿਵਾਰਾਂ ਨੂੰ ਆਪਾਂ ਰਾਹਤ ਦੇ ਚੁੱਕੇ ਹਾਂ?
ਸੋ
ਕੀ ਉਹਨਾਂ ਨੂੰ ਘਰੇਲੂ ਵਰਤੋਂ ਦਾ ਸਮਾਨ ਵੀ ਦਿੱਤਾ ਜਾਂਦਾ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਮਦਦ ਵੀ ਕੀਤੀ ਜਾਂਦੀ ਹੈ ਵਿੱਤੀ ਤੌਰ ਦੇ ਉੱਤੇ?
ਹਾਂਜੀ, ਸਾਡੇ trust ਵੱਲੋਂ ਵੈਸੇ ਤਾਂ ਹਰ ਸਮੇਂ ਚੱਲਦੇ ਸਮੇਂ ਦੇ ਵਿੱਚ ਕਦੇ ਵੀ ਕੋਈ ਨਾ ਕੋਈ ਚੱਲਦਾ ਹੀ ਰਹਿੰਦਾ ਸਾਰੇ ਸਾਲ ਦੇ ਵਿੱਚ, ਪਰ ਇੱਕ ਸਮਾਂ ਨਿਯੁਕਤ ਕੀਤਾ ਗਿਆ ਵੀ ਹਰ ਸਾਲ ਅਸੀਂ ਬਾਬਾ ਸ਼੍ਰੀ ਚੰਦਰ ਮਹਾਰਾਜ ਉਹਨਾਂ ਦੇ ਜਨਮ ਦਿਹਾੜੇ ਤੇ ਔਰ guru ramdas ਸੱਚੇ ਪਾਤਸ਼ਾਹ ਸੋਢੀ ਸਰਕਾਰ ਉਹਨਾਂ ਦੇ ਜਨਮ ਦਿਹਾੜੇ ਨੂੰ ਅਸੀਂ ਇਕੱਠਾ ਮਨਾਉਂਦੇ ਹਾਂ, ਜੋ ਅਕਤੂਬਰ ਮਹੀਨੇ ਦੇ ਵਿੱਚ ਹੁੰਦਾ ਹੈ। ਇਸ ਸਮਾਗਮ ਦੇ ਵਿੱਚ ਅਸੀਂ ਵੱਖ-ਵੱਖ ਪਰਿਵਾਰ, ਜਿਵੇਂ ਗਰੀਬ ਬੱਚਿਆਂ ਦੀ ਪੜ੍ਹਾਈ ਹੋ ਗਈ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਹੋ ਗਈਆਂ, ਕਿਸੇ ਦਾ ਘਰ ਕੱਚਾ ਛੱਤ ਪੈਣ ਵਾਲੀ ਆ ਉਹਦਾ ਪੱਕਾ ਮਕਾਨ ਕਰਨ ਵਾਸਤੇ, ਜਾਂ ਕਿਸੇ ਦੇ ਘਰੇਲੂ ਸਮਾਨ ਦੀ ਕੋਈ ਲੋੜ ਹੈ, ਉਹ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਇਕੱਠੀਆਂ ਕਰਕੇ ਫਿਰ ਉਹਨਾਂ ਨੂੰ ਰਾਸ਼ੀ ਦੇ ਚੈੱਕ ਦਿੱਤੇ ਜਾਂਦੇ ਆ, ਉਹ ਆਪੋ ਲੋੜ ਅਨੁਸਾਰ ਆਪਣਾ ਕੰਮ ਹੈ ਜਿਹੜਾ ਉਹ ਕਰ ਲੈਂਦੇ।
ਕੀ ਇਸ ਨੇਕ ਕਾਰਜ ਦੇ ਵਿੱਚ ਪਿੰਡ ਵਾਸੀਆਂ ਦਾ ਵੀ ਸਹਿਯੋਗ ਮਿਲ ਰਿਹਾ ਹੈ ਜਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤ ਜਿਹੜਾ ਇਸ ਬੜੇ ਪੂਰੇ ਉਤਸ਼ਾਹ ਨਾਲ ਜਿਹੜਾ ਤੁਹਾਡੇ ਨਾਲ ਹਿੱਸਾ ਪਾ ਰਹੀ ਹੈ?
ਸੋ ਜਿਹੜਾ ਇਹ ਸਾਡਾ trust ਹੈ, ਇਹ ਪੂਰੇ ਪੰਜਾਬ, ਪੂਰੇ ਆਲ ਇੰਡੀਆ ਦੇ ਵਿੱਚ ਹੀ ਚੱਲਦਾ ਹੈ। ਸਾਡੇ ਕੋਲੇ ਡੇਰੇ ਨਾਲ ਸੰਗਤ ਜੁੜੀ ਹੋਣ ਕਰਕੇ ਵੱਖ-ਵੱਖ ਦੇਸ਼ਾਂ ਚੋਂ ਵੀ ਬਹੁਤ ਪਰਿਵਾਰ ਜੁੜੇ ਹੋਏ ਹੈ, ਜਿਨ੍ਹਾਂ ਦੇ ਕਿਸੇ ਦੇ ਔਲਾਦ ਨਹੀਂ ਹੁੰਦੀ, ਉਹ ਇਸ ਦਰ ਤੋਂ ਝੋਲੀਆਂ ਭਰ ਕੇ ਲੈ ਜਾਂਦੇ ਹੈ। ਸੋ ਬਾਹਰਲੇ ਦੇਸ਼ਾਂ ਤੋਂ ਵੀ, ਇੱਥੋਂ ਸਾਡੇ ਪੂਰੇ ਪਿੰਡ ਦਾ ਸਹਿਯੋਗ ਵੀ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਮੈਂ ਕੋਈ ਇਕੱਲਾ ਨਹੀਂ ਇਹ ਕਰ ਸਕਦਾ।
ਜਿਸ ਤਰ੍ਹਾਂ ਇੱਕ ਤੁਸੀਂ ਸਮਾਗਮ ਦਾ ਜ਼ਿਕਰ ਕੀਤਾ ਸੀਗਾ, ਇੱਕ ਸਮਾਗਮ ਤੁਸੀਂ ਹਰ ਸਾਲ ਕਰਾਉਂਦੇ ਹੋ, ਬਾਬਾ ਸ਼੍ਰੀ ਧੰਨ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੁੰਦਾ, ਉਹ ਇਸ ਵਾਰ ਕਦੋਂ ਕਰਾਇਆ ਜਾ ਰਿਹਾ?
ਸੋ ਜਿਹੜਾ ਸਮਾਗਮ ਹੈ ਉਹ ਇਸ ਵਾਰ ਅਠਾਰਾਂ ਅਕਤੂਬਰ ਦਿਨ ਸ਼ੁੱਕਰਵਾਰ ਨੂੰ ਅਸੀਂ ਉਲੀਕਿਆ ਗਿਆ। ਇਸ ਸਮਾਗਮ ਦੇ ਵਿੱਚ ਸਾਡੇ ਉਦਾਸੀਨ ਸੰਪਰਦਾ ਦੇ ਸਮੂਹ ਸੰਤ ਮਹਾਤਮਾ ਪਹੁੰਚ ਰਹੇ ਹੈ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਮਾਤਾ ਜੀ, ਸਾਡੇ ਸਤਿਕਾਰਯੋਗ ਵਾਤਾਵਰਨ ਪ੍ਰੇਮੀ ਬਾਬਾ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਖਾਸ ਤੌਰ ਤੇ ਪਹੁੰਚ ਰਹੇ ਹੈ। ਸਾਡੇ ਗੁਰੂਦੇਵ ਮਹੰਤ ਤਿਲਕਦਾਸ ਜੀ, ਉਦਾਸੀਨ ਆਸ਼ਰਮ ਨਾਨਕ ਚੱਕ ਗੁਰਦਾਸਪੁਰ, ਤਪ ਸਥਾਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਉਹ ਵੀ ਖਾਸ ਤੌਰ ਤੇ ਸਮਾਗਮ ਦੇ ਵਿੱਚ ਪਹੁੰਚਣਗੇ।
ਇਹ ਜਿਹੜਾ ਸਮਾਗਮ ਦੇ ਕਿੰਨੇ ਦਿਨ ਚੱਲਦਾ ਹੈ ਤੇ ਇਹਦੇ ਵਿੱਚ ਕੀ ਕੀ ਜਿਹੜੇ ਸਮਾਗਮ ਦੇ ਵਿੱਚ ਪ੍ਰੋਗਰਾਮ ਲਿਖੇ ਜਾਂਦੇ ਨੇ?
ਸੋ ਇਹ ਸਮਾਗਮ ਹੈ ਜਿਹੜਾ ਲਗਾਤਾਰ ਦੋ ਮਹੀਨੇ ਚੱਲਦਾ ਹੈਗਾ।
ਸੋ ਤਕਰੀਬਨ ਦੋ ਮਹੀਨੇ ਲਗਾਤਾਰ ਸਤਿਗੁਰਾਂ ਦੀ ਗੁਰਬਾਣੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦਾ ਜਾਪ ਚੱਲਦਾ ਹੈ, ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਨੇ। ਸੋ ਦੋ ਮਹੀਨੇ ਲਗਾਤਾਰ ਗੁਰਬਾਣੀ ਦਾ ਜਿੱਥੇ ਪ੍ਰਵਾਹ ਚੱਲਦਾ, ਉੱਥੇ ਦੋ ਮਹੀਨੇ ਲਗਾਤਾਰ ਗੁਰੂ ਕਾ ਲੰਗਰ ਹੈ ਜਿਹੜਾ ਉਹ ਚੱਲਦਾ ਰਹਿੰਦਾ ਹੈ। ਨਾਲ ਹੀ ਕਥਾ ਕੀਰਤਨ, ਢਾਡੀ ਵਾਰਾਂ, ਇਹ ਵੀ ਨਾਲ ਹੀ ਚੱਲਦਾ ਰਹਿੰਦਾ।
ਕੀ ਇਸ ਪ੍ਰੋਗਰਾਮ ਦੇ ਵਿੱਚ ਵਿਦੇਸ਼ਾਂ ਤੋਂ ਵੀ ਸੰਗਤ ਵਿਸ਼ੇਸ਼ ਤੌਰ ਤੇ ਪੁੱਜਦੀ ਹੈ ਜੀ?
ਹਾਂਜੀ, ਇਸ ਸਮਾਗਮ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਸਾਰੇ ਆਲ ਇੰਡੀਆ ਦੇ ਵਿੱਚੋਂ ਤੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਸੰਗਤ ਹੈ ਜਿਹੜੀ ਭੋਗ ਵਾਲੇ ਦਿਨ ਹੁੰਮ ਹਮਾ ਕੇ ਪਹੁੰਚਦੀ ਹੈ, ਕਿਉਂਕਿ ਡੇਟ ਸਾਰਿਆਂ ਦੇ ਯਾਦ ਹੀ ਹੁੰਦੀ ਹੈ। ਹਰ ਸਾਲ ਇਹ ਸਾਲਾਨਾ ਸਮਾਗਮ ਹੁੰਦਾ, ਇਸ ਕਰਕੇ ਇਸ ਸਮਾਗਮ ਦੇ ਵਿੱਚ ਭਾਰੀ ਇਕੱਠ ਹੁੰਦਾ ਹੈ। ਉੱਥੇ ਹਰ ਤਰ੍ਹਾਂ ਦੇ ਕੈਂਪ ਨੇ ਜਿਹੜੇ ਉਹ ਲਗਾਏ ਜਾਂਦੇ।
ਸਾਡੇ ਦਰਸ਼ਕਾਂ ਨੂੰ ਕੋਈ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਤੁਸੀਂ ਵਿਚਾਰ ਦੇਣਾ ਚਾਹੁੰਦੇ ਹੋ, ਕੋਈ ਅਪੀਲ ਕਰਨੀ ਚਾਹੁੰਦੇ ਹੋ ਕਿਸੇ ਤਰ੍ਹਾਂ ਦੀ?
ਵਿਚਾਰ ਤਾਂ ਜੋ ਅੱਜ ਸਾਡੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਹੈ ਜਿਹੜਾ ਉਹ ਨਸ਼ਿਆਂ ਦਾ ਚੱਲ ਰਿਹਾ ਹੈ। ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਅਸੀਂ ਆਪਣੇ ਪੰਜਾਬ ਦੇ ਵਿੱਚ ਜੋ ਪਹਿਲਾਂ ਪਹਿਲਵਾਨੀਆਂ, ਕਬੱਡੀ ਦੇ ਖਿਡਾਰੀ ਬਣਦੇ ਸੀ, ਸਾਡੇ ਬੱਚੇ ਬਹੁਤ ਸੋਹਣੇ ਸਰੀਰ ਸੀਗੇ, ਅੱਜ ਅਸੀਂ ਨਸ਼ਿਆਂ ਨੇ, ਸਰਿੰਜਾਂ ਨੇ ਉਹ ਸਰੀਰ ਨੇ ਜਿਹੜੇ ਖਾ ਲਏ। ਇਸ ਕਰਕੇ ਇਹੀ ਵਿਚਾਰ ਹੈ ਕਿ ਨੌਜਵਾਨੀ ਹੈ ਜਿਹੜੀ ਉਹ ਨਸ਼ਿਆਂ ਤੋਂ ਬਚ ਕੇ ਆਪਣੇ ਪੁਰਾਤਨ ਖੇਡਾਂ ਨੇ ਜਿਹੜੀਆਂ ਕਬੱਡੀ, ਪਹਿਲਵਾਨੀ, ਪੁਰਾਤਨ ਖੁਰਾਕਾਂ ਨੇ ਜਿਹੜੀਆਂ, ਅੱਜ ਦੀਆਂ ਖੁਰਾਕਾਂ ਨੇ ਜਿਹੜੀਆਂ ਨਿਊਡਲ, ਪੀਜੇ, ਬਰਗਰ, ਕੁਲਚੇ, ਇਹਨਾਂ ਚੀਜ਼ਾਂ ਨੂੰ ਤਿਆਗ ਕੇ ਪੁਰਾਤਨ ਖੁਰਾਕਾਂ ਨੇ ਜਿਹੜੀਆਂ ਉਹਨਾਂ ਤੇ ਆ ਕੇ ਇਸ ਨਸ਼ੇ ਦੀ ਮਾੜੀ ਦਲਦਲ ਤੋਂ ਨਿਕਲ ਕੇ ਆਪਣੇ ਆਪ ਪੈਰਾਂ ਤੇ ਖੜ੍ਹੇ ਹੋ ਕੇ ਅਸੀਂ ਆਪਣੇ ਸਰੀਰਾਂ ਨੂੰ ਤੰਦਰੁਸਤ ਬਣਾਈਏ, ਪੰਜਾਬ ਨੂੰ ਹੱਸਦਾ ਵਸਦਾ ਖੇਡਦਾ ਬਣਾਈਏ।
ਇਹ ਸਨ ਸਾਡੇ ਨਾਲ ਸੰਤ ਪਰਮਜੀਤ ਸਿੰਘ ਜੀ ਭੱਟੀ, ਸੰਚਾਲਕ ਮੁਖੀ ਰਾਮਦਾਸ trust ਅਤੇ ਉਦਾਸੀਨ ਸੰਪਰਦਾਇ ਡੇਰਾ ਆਸ਼ਰਮ ਪਿੰਡ ਡਸਕਾ। ਤੇ ਇਹਨਾਂ ਨੇ ਜੋ ਅਪੀਲ ਲੋਕਾਂ ਨੂੰ ਕੀਤੀ ਹੈ, ਇਹੀ ਅਪੀਲ ਅਸੀਂ ਆਪਣੇ ਚੈਨਲ ਦੇ ਥਰੂ ਵੀ ਕਰਨਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਇੱਕ ਜਿਹੜਾ ਛੇਵਾਂ ਦਰਿਆ ਇਸ ਟਾਈਮ ਨਸ਼ੇ ਦਾ ਵਗ ਰਿਹਾ ਹੈ, ਉਸ ਦੇ ਉੱਤੇ ਸਰਕਾਰਾਂ ਨੂੰ ਵੀ ਗੌਰ ਕਰਨ ਦੀ ਲੋੜ ਹੈ ਤੇ ਆਪਾਂ ਨੂੰ ਮਿਲ ਜੁਲ ਕੇ ਇੱਕ ਹੰਭਲਾ ਮਾਰਨ ਦੀ ਲੋੜ ਹੈ ਤਾਂ ਆਪਾਂ ਨੂੰ ਅਸੀਂ ਠੱਲ ਪਾ ਸਕੀਏ। ਧੰਨਵਾਦ।